ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਹੁਣ ਦੀ ਸਿਆਸਤ ਦੀ ਗੱਲ ਕਰੀਏ, ਬਿਆਨਬਾਜ਼ੀਆਂ, ਬਿਆਨ ਪਲਟਵਾਰ, ਇਹ ਸਭ ਹੁਣ ਸਿਆਸਤ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਤਾਜ਼ਾ ਮਾਮਲੇ ਦੀ ਗੱਲ ਕਰੀਏ, ਰਵਨੀਤ ਸਿੰਘ ਬਿੱਟੂ ਨੇ ਜਿਹੜਾ ਰਾਹੁਲ ਗਾਂਧੀ ਦੇ ਬਾਰੇ ਬਿਆਨ ਦਿੱਤਾ, ਉਸ ਦੇ ਨਾਲ ਸਿਆਸਤ ਖੂਬ ਭਖਦੀ ਨਜ਼ਰ ਆ ਰਹੀ ਹੈ। ਪੂਰੇ ਦੇਸ਼ ਦੀ ਸਿਆਸਤ ਦੇ ਵਿੱਚ ਤੂਫਾਨ ਖੜਾ ਹੁੰਦਾ ਇਸ ਦੇ ਨਾਲ ਨਜ਼ਰ ਆ ਰਿਹਾ ਹੈ। ਸੋ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਨੂੰ ਕਿਹਾ ਕੀ ਹੈ ਜਿਹੜਾ ਇੰਨਾ ਰੌਲਾ ਪੈ ਗਿਆ ਸਿਆਸਤ ਦੇ ਵਿੱਚ? ਇੱਕ ਇੱਕ ਗੱਲ ਜ਼ਰੂਰ ਵੇਰਵੇ ਦੇ ਨਾਲ ਸਾਂਝੀ ਕਰਿਓ।
ਦੇਖੋ, ਰਾਹੁਲ ਗਾਂਧੀ ਜਦੋਂ ਦੇ ਅਮਰੀਕਾ ਗਏ ਨੇ ਔਰ ਉਹਨਾਂ ਦੇ ਭਾਵੇਂ ਸਿੱਖ ਭਾਈਚਾਰੇ ਵਾਲਾ ਬਿਆਨ ਹੈ, ਭਾਵੇਂ ਉਹਨਾਂ ਦਾ ਜਿਹੜਾ ਬਿਆਨ ਹੈ ਉਹ ਨਰਿੰਦਰ modi ਦੀ ਸਰਕਾਰ ਦੀ ਕਾਰਗੁਜ਼ਾਰੀ ਤੇ ਹੈ, ਤੇ ਭਾਵੇਂ ਉਹਨਾਂ ਦੀ ਵੱਖ-ਵੱਖ ਲੀਡਰਾਂ ਨਾਲ ਮੁਲਾਕਾਤ ਹੈ, ਇਹ ਸਾਰਾ ਕੁਝ ਇਸ ਵਕਤ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਹੈ। ਔਰ ਜਿਸ ਤਰ੍ਹਾਂ ਨਾਲ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਦੀ ਤੁਲਨਾ ਟੈਰਰਿਸਟਾਂ ਨਾਲ ਕੀਤੀ, ਅੱਤਵਾਦੀਆਂ ਨਾਲ ਕੀਤੀ ਹੈ, ਜਿਸ ਤਰ੍ਹਾਂ ਨਾਲ ਰਾਹੁਲ ਗਾਂਧੀ ਔਰ ਗਾਂਧੀ ਪਰਿਵਾਰ ਤੇ ਰਵਨੀਤ ਬਿੱਟੂ ਹਮਲਾਵਰ ਹੋਏ ਨੇ, ਕਈ ਸਵਾਲ ਇਹਦੇ ਨਾਲ ਖੜੇ ਹੁੰਦੇ ਨੇ ਕਿ ਕੀ ਇਹ ਰਵਨੀਤ ਬਿੱਟੂ ਦੀ ਆਪਣੀ ਭਾਵਨਾ ਹੈ ਰਾਹੁਲ ਗਾਂਧੀ ਬਾਰੇ, ਕਿਉਂਕਿ ਰਾਹੁਲ ਗਾਂਧੀ ਨੇ ਤਿੰਨ ਵਾਰੀ ਲੋਕ ਸਭਾ ਦੇ ਵਿੱਚ ਰਵਨੀਤ ਬਿੱਟੂ ਨੂੰ ਭੇਜਿਆ। ਤੇ ਇਹ ਇੱਥੇ ਧਿਆਨ ਦੇਣ ਵਾਲੀ ਗੱਲ ਹੈ ਵੀ ਕੀ ਇਹ ਰਵਨੀਤ ਬਿੱਟੂ ਦੀ ਆਪਣੀ ਭਾਵਨਾ ਹੈ ਜਾਂ ਭਾਰਤੀ ਜਨਤਾ ਪਾਰਟੀ ਦੇ ਕਿਸੇ ਵਿੰਗ ਵੱਲੋਂ ਜਾਂ ਭਾਰਤੀ ਜਨਤਾ ਪਾਰਟੀ ਦੀ ਕਿਸੇ ਇਕਾਈ ਵੱਲੋਂ ਰਵਨੀਤ ਬਿੱਟੂ ਤੋਂ ਇਹ ਬਿਆਨ ਦਵਾਏ ਗਏ ਨੇ, ਕਿਉਂਕਿ ਸਿਆਸਤ ਇਸ ਵਕਤ ਇਸ ਤਰ੍ਹਾਂ ਦੀ ਹੈ ਕਿ ਜਦੋਂ ਰਾਹੁਲ ਗਾਂਧੀ ਸਿੱਖ ਭਾਈਚਾਰੇ ਬਾਰੇ ਬਿਆਨ ਦਿੰਦੇ ਨੇ ਤੇ bjp ਵੱਲੋਂ ਵਿਰੋਧ ਕੀਤਾ ਜਾਂਦਾ ਹੈ। ਤਰਵਿੰਦਰ ਮਰਵਾਹਾ ਬਹੁਤ ਕੌੜਾ ਬਿਆਨ ਹੈ ਜਿਹੜਾ ਰਾਹੁਲ ਗਾਂਧੀ ਤੇ ਦਿੰਦਾ। ਉਸ ਤੋਂ ਬਾਅਦ congress ਪਾਰਟੀ ਲਗਾਤਾਰ ਬਿਆਨਬਾਜ਼ੀ ਕਰ ਰਹੀ ਹੈ bjp ਦੇ ਖਿਲਾਫ ਔਰ ਇੱਥੋਂ ਤੱਕ ਕਿ ਚਰਨਜੀਤ ਚੰਨੀ ਨੇ ਕਹਿ ਦਿੱਤਾ ਕਿ ਆਪਰੇਸ਼ਨ ਬਲੂ ਸਟਾਰ ਆਪਰੇਸ਼ਨ ਦੇ ਵਿੱਚ bjp ਨੇ ਦਬਾਅ ਬਣਾਇਆ ਸੀ, bjp ਮਾਫੀ ਮੰਗੇ ਆਪਰੇਸ਼ਨ ਬਲੂ ਸਟਾਰ 'ਚ ਜਿਹੜਾ ਉਹਨਾਂ ਨੇ ਦਬਾਅ ਪਾਇਆ ਸੀ। ਸੋ ਦੇਖਿਆ ਜਾਵੇ ਤਾਂ ਸਿਆਸਤ ਇਸ ਵੇਲੇ ਪੂਰੇ ਮੁਲਕ ਦੇ ਵਿੱਚ ਭਖੀ ਹੋਈ ਹੈ ਔਰ ਰਾਹੁਲ ਗਾਂਧੀ ਦੇ ਉੱਪਰ ਜਿਹੜਾ ਰਵਨੀਤ ਬਿੱਟੂ ਨੇ ਬਿਆਨ ਦਿੱਤਾ ਹੈ, ਰਾਹੁਲ ਗਾਂਧੀ ਲੀਡਰ ਆਫ ਓਪੋਜੀਸ਼ਨ ਹੈ। ਰਵਨੀਤ ਬਿੱਟੂ ਰਾਜ ਸਭਾ ਦੇ ਮੈਂਬਰ ਤਾਂ ਚੁਣ ਗਏ ਨੇ, ਪਰ ਇਸ ਤੋਂ ਪਹਿਲਾਂ ਉਹ ਜਿੱਤੇ ਨਹੀਂ ਸੀ। ਸੋ ਸਾਰੇ ਕਾਂਗਰਸੀ ਰਵਨੀਤ ਬਿੱਟੂ ਤੇ ਹਮਲਾਵਰ ਹੋ ਗਏ ਕਿ ਕਿਤੇ ਨਾ ਕਿਤੇ ਰਵਨੀਤ ਬਿੱਟੂ bjp ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਕਿ ਮੈਂ ਤੁਹਾਡਾ। ਹੁਣ ਬਹੁਤ ਸਾਰੇ ਵੱਡੇ ਵੱਡੇ ਲੀਡਰਾਂ ਨੇ, ਖਾਸ ਤੌਰ ਤੇ ਜਿਹੜੇ congress ਪਾਰਟੀ ਦੇ ਬੁਲਾਰੇ ਨੇ, ਉਹਨਾਂ ਨੇ ਵੀ ਲਗਾਤਾਰ ਰਵਨੀਤ ਬਿੱਟੂ ਤੇ ਤਿੱਖੇ ਤੰਜ ਕਸੇ ਨੇ। ਕਿਸੇ ਨੇ ਰਵਨੀਤ ਬਿੱਟੂ ਤੇ ਕੀ ਟਿੱਪਣੀ ਕੀਤੀ ਹੈ, ਕਿਸੇ ਨੇ ਰਵਨੀਤ ਬਿੱਟੂ ਤੇ ਕੀ ਟਿੱਪਣੀ ਕੀਤੀ ਹੈ ਔਰ ਪ੍ਰਤਾਪ ਬਾਜਵਾ ਨੇ ਤਾਂ ਸਿੱਧੇ ਤੌਰ ਤੇ ਕਹਿ ਦਿੱਤਾ, ਕਿਉਂਕਿ ਸਾਨੂੰ ਪਤਾ ਹੈ ਪ੍ਰਤਾਪ ਬਾਜਵਾ ਔਰ ਰਵਨੀਤ ਬਿੱਟੂ ਦਾ 36 ਦਾ ਅੰਕੜਾ ਹੈ। ਪ੍ਰਤਾਪ ਬਾਜਵਾ ਕਹਿੰਦੇ ਕਿ ਰਵਨੀਤ ਬਿੱਟੂ ਨੇ ਜਿਹੜੇ, ਉਹਨਾਂ ਦਾ ਚੈੱਕਅਪ ਕਰਾਇਆ ਜਾਣਾ ਚਾਹੀਦਾ, ਉਹਨਾਂ ਦਾ ਇਲਾਜ ਕਰਾਉਣ ਦੀ ਲੋੜ ਹੈ। ਕਿਤੇ ਨਾ ਕਿਤੇ ਬਿੱਟੂ ਦੇ ਦਿਮਾਗੀ ਇਲਾਜ ਦੀ ਜ਼ਰੂਰਤ ਹੈ। ਇਹ ਪ੍ਰਤਾਪ ਬਾਜਵਾ ਨੇ ਇਹ ਜਿਹੜਾ ਇੱਕ ਵੀਡੀਓ ਦੇ ਵਿੱਚ ਬਿਆਨ ਦਿੱਤਾ ਹੈ, ਜਦਕਿ ਰਵਨੀਤ ਬਿੱਟੂ ਕਹਿੰਦੇ ਵੀ ਮੈਂ ਆਪਣੇ ਬਿਆਨ ਤੇ ਕਾਇਮ ਆ। ਜਿਸ ਤਰ੍ਹਾਂ ਨਾਲ ਰਾਹੁਲ ਗਾਂਧੀ ਅਮਰੀਕਾ 'ਚ ਜਾ ਕੇ ਸਿੱਖ ਭਾਈਚਾਰੇ ਬਾਰੇ ਟਿੱਪਣੀਆਂ ਕਰ ਰਹੇ ਨੇ, ਰਵਨੀਤ ਬਿੱਟੂ ਕਹਿੰਦੇ ਉਹ ਉਹ ਬੋਲੀ ਬੋਲ ਰਹੇ ਨੇ ਜਿਹੜੀ ਬੋਲੀ ਉੱਥੇ pannu ਬੋਲਦਾ ਹੈ ਜਾਂ ਉੱਥੇ ਵੱਖਵਾਦੀ ਬੋਲਦੇ ਨੇ। ਇੱਕ ਤਰੀਕੇ ਨਾਲ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਦੀ ਤੁਲਨਾ ਅੱਤਵਾਦੀਆਂ ਨਾਲ ਕਰ ਦਿੱਤੀ ਹੈ ਔਰ ਰਾਹੁਲ ਗਾਂਧੀ ਲੀਡਰ ਆਫ ਓਪੋਜੀਸ਼ਨ ਹੈ, ਉਹ ਵੀ ਇੱਕ ਕਨਸਟੀਟਿਊਸ਼ਨਲ ਪੋਸਟ ਹੈ। ਇਹ ਪ੍ਰਤਾਪ ਬਾਜਵਾ ਉਹਨਾਂ ਨੂੰ ਦੱਸ ਰਹੇ ਨੇ ਕਿ ਇੱਕ ਵਿਅਕਤੀ ਜਿਹੜਾ ਕਨਸਟੀਟਿਊਸ਼ਨਲ ਪੋਸਟ ਤੇ ਹੈ, ਲੀਡਰ ਆਫ ਓਪੋਜੀਸ਼ਨ ਹੈ, ਉਹਦੇ ਬਾਰੇ ਇੱਕ ਮੰਤਰੀ ਜਿਹੜੀਆਂ ਟਿੱਪਣੀਆਂ ਕਰ ਰਿਹਾ ਹੈ, ਇਹ ਸ਼ਰਮਸਾਰ ਕਰਨ ਵਾਲੀਆਂ ਨੇ। ਰਵਨੀਤ ਬਿੱਟੂ ਆਪਣੇ ਸਟੈਂਡ ਤੇ ਕਾਇਮ ਨੇ। ਮੈਂ ਸੁਣ ਰਿਹਾ ਸੀ, ਟੈਲੀਵਿਜ਼ਨ ਤੇ ਬੋਲ ਰਹੇ ਸੀ। ਰਵਨੀਤ ਬਿੱਟੂ ਕਹਿੰਦੇ ਮੈਂ ਪਾਰਲੀਮੈਂਟ ਦੇ ਵਿੱਚ ਵੀ ਰਾਹੁਲ ਗਾਂਧੀ ਦੇ ਅੱਗੇ ਵੀ ਇਹ ਗੱਲ ਕਹਿ ਸਕਦਾ, ਪਰ ਜਿਹੜੇ ਕਾਂਗਰਸੀ ਨੇ ਉਹ ਚਾਰੇ ਪਾਸਿਓਂ ਰਵਨੀਤ ਬਿੱਟੂ ਤੇ ਹਮਲਾਵਰ ਹੋ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਰਵਨੀਤ ਬਿੱਟੂ ਸਿਰਫ bjp ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਆਉਣ ਵਾਲੇ ਸਮੇਂ 'ਚ punjab 'ਚ ਰਵਨੀਤ ਬਿੱਟੂ ਔਰ congress ਦੇ ਦੂਸਰੇ ਲੀਡਰਾਂ ਦੇ ਵਿੱਚ ਤਲਖੀ ਹੈ ਜਿਹੜੀ ਉਹ ਹੋਰ ਵੱਧ ਸਕਦੀ ਹੈ, ਕਿਉਂਕਿ ਰਾਜਾ ਵੜਿੰਗ ਔਰ ਰਵਨੀਤ ਬਿੱਟੂ ਦੇ ਵਿੱਚ ਵੀ ਪਹਿਲਾਂ ਕਾਫੀ ਜ਼ਿਆਦਾ ਤਲਖੀ ਰਹੀ ਹੈ, ਪਰ ਆਉਂਦੇ ਦਿਨਾਂ 'ਚ ਤਲਖੀ ਹੋਰ ਵੱਧ ਸਕਦੀ ਹੈ, ਕਿਉਂਕਿ ਕਿਤੇ ਨਾ ਕਿਤੇ ਰਵਨੀਤ ਬਿੱਟੂ punjab ਦੇ ਵਿੱਚ ਸਾਰੇ ਕਾਂਗਰਸੀ ਲੀਡਰਾਂ ਦੇ ਨਾਲ ਸਿੱਧਾ ਮੁਕਾਬਲੇ 'ਚ ਹੈ ਔਰ punjab ਦੇ ਕਿਸੇ ਵੀ ਕਾਂਗਰਸੀ ਲੀਡਰ ਨੂੰ ਇਸ ਵਕਤ ਰਵਨੀਤ ਬਿੱਟੂ ਪਸੰਦ ਨਹੀਂ, ਕਿਉਂਕਿ ਪਹਿਲਾਂ ਰਵਨੀਤ ਬਿੱਟੂ congress 'ਚ ਰਿਹਾ ਤੇ bjp 'ਚ ਹਾਰਨ ਦੇ ਬਾਵਜੂਦ ਰਵਨੀਤ ਬਿੱਟੂ ਨੂੰ ਮੰਤਰੀ ਬਣਾ ਦਿੱਤਾ ਗਿਆ ਤੇ ਹੁਣ ਰਵਨੀਤ ਬਿੱਟੂ ਨੂੰ ਰਾਜਸਥਾਨ ਤੋਂ ਰਾਜ ਸਭਾ 'ਚ ਭੇਜਿਆ ਗਿਆ। ਇਸ ਕਰਕੇ 36 ਦਾ ਅੰਕੜਾ ਕਾਂਗਰਸੀਆਂ ਤੇ ਰਵਨੀਤ ਬਿੱਟੂ ਦੇ ਵਿਚਾਲੇ ਹੈ। ਸੋ ਰਵਨੀਤ ਬਿੱਟੂ ਨੇ ਜਦੋਂ ਹੁਣ ਰਾਹੁਲ ਗਾਂਧੀ ਦੇ ਨਾਲ ਸਿੱਧੇ ਤੌਰ ਤੇ ਸਿਆਸੀ ਟਿੱਪਣੀ ਕਰਕੇ ਪੰਗਾ ਲਿਆ, ਇਹ ਸਿਆਸੀ ਪੰਗਾ ਅੱਗੇ ਕਿੱਥੇ ਤੱਕ ਵੱਧਦਾ ਹੈ, ਇਹਦੇ ਉੱਤੇ ਹੁਣ ਨਜ਼ਰ ਬਣਾ ਕੇ ਰੱਖਣੀ ਪੈਣੀ।
dalla ਜੀ, ਉਧਰ ਆਪਾਂ ਨਾਲ ਹੀ ਚਰਨਜੀਤ ਚੰਨੀ ਦੀ ਵੀ ਗੱਲ ਜ਼ਰੂਰ ਕਰੀਏ ਸ਼ੋਅ ਦੇ ਵਿੱਚ, ਕਿਉਂਕਿ ਚਰਨਜੀਤ ਚੰਨੀ ਨੇ ਜਦੋਂ bjp ਤੋਂ ਮੰਗ ਕੀਤੀ ਹੈ ਕਿ ਆਪਰੇਸ਼ਨ ਬਲੂ ਸਟਾਰ ਦੇ ਲਈ ਦਬਾਅ ਬਣਾਉਣ ਦੇ ਲਈ bjp ਜੋ ਹੈ ਮਾਫੀ ਮੰਗੇ, ਉਸ ਤੋਂ ਬਾਅਦ ਹੁਣ ਹਰਜੀਤ ਗਰੇਵਾਲ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਅਤੇ ਚਰਨਜੀਤ ਚੰਨੀ ਨੂੰ ਲੈ ਕੇ ਵੱਡੇ ਸਵਾਲ ਔਰ ਵੱਡੇ ਤੇ ਤਿੱਖੇ ਸਿਆਸੀ ਹਮਲੇ ਵੀ ਕੀਤੇ ਨੇ ਉਹਨਾਂ ਨੇ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ। ਸੋ ਰਾਹੁਲ ਗਾਂਧੀ ਦੇ ਅਮਰੀਕਾ ਦੇ ਵਿੱਚ ਬਿਆਨ ਤੋਂ ਬਾਅਦ ਸਿਆਸਤ ਬਹੁਤ ਹੀ ਜ਼ਿਆਦਾ ਭਖਦੀ ਨਜ਼ਰ ਆ ਰਹੀ ਹੈ, ਚਾਹੇ ਅਸੀਂ congress ਆਗੂਆਂ ਦੀ ਗੱਲ ਕਰ ਲਈਏ, ਚਾਹੇ bjp ਦੇ ਆਗੂਆਂ ਦੀ ਗੱਲ ਕਰ ਲਈਏ। ਇਸ ਪੂਰੇ ਮਾਮਲੇ ਨੂੰ, ਇਸ ਪੂਰੀ ਸਿਆਸਤ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਚਰਨਜੀਤ ਚੰਨੀ ਹੁਣਾਂ ਨੇ ਔਰ ਪ੍ਰਤਾਪ ਸਿੰਘ ਬਾਜਵਾ ਨੇ, ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ delhi ਦੇ ਵਿੱਚ। ਆਲ india congress ਕਮੇਟੀ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਹ 'ਚ ਚਰਨਜੀਤ ਚੰਨੀ ਨੇ ਸਾਫ਼ ਤੌਰ ਤੇ ਕਿਹਾ ਸੀ ਕਿ bjp ਦੇ ਕੁਝ ਲੀਡਰ ਜਾਂ bjp ਵੱਲੋਂ ਦਬਾਅ ਬਣਾਇਆ ਗਿਆ ਆਪਰੇਸ਼ਨ ਬਲੂ ਸਟਾਰ ਦੇ ਲਈ ਉਸ ਵੇਲੇ ਦੀ ਸਰਕਾਰ ਤੇ। ਹਾਲਾਂਕਿ ਚਰਨਜੀਤ ਚੰਨੀ ਕਹਿੰਦੇ congress ਨੇ ਕਈ ਵਾਰ ਮਾਫੀ ਮੰਗੀ ਹੈ, congress ਨੇ ਗਲਤ ਕੀਤਾ, ਚੰਨੀ ਕਹਿੰਦੇ, ਆਪਰੇਸ਼ਨ ਬਲੂ ਸਟਾਰ ਕਰਕੇ, ਪਰ ਜਿਹੜਾ ਦਬਾਅ ਬਣਾਇਆ ਗਿਆ, ਲਾਲ ਕ੍ਰਿਸ਼ਨ ਅਡਵਾਨੀ ਦੀ ਇੱਕ ਕਿਤਾਬ ਦੇ ਵਿੱਚ ਵੀ ਉਹਨਾਂ ਦਾ ਜ਼ਿਕਰ ਹੈ, ਇਸ ਤਰ੍ਹਾਂ ਦੇ ਹਵਾਲੇ ਚਰਨਜੀਤ ਚੰਨੀ ਉਹਨਾਂ ਵੱਲੋਂ ਵੀ ਦਿੱਤੇ ਗਏ ਨੇ। ਸੋ ਹੁਣ ਇਸ ਮਾਮਲੇ ਦੇ ਉੱਤੇ ਵੀ ਸਿਆਸਤ ਪੂਰੀ ਤਰ੍ਹਾਂ ਨਾਲ ਗਰਮ ਹੈ, ਕਿਉਂਕਿ ਜਿਸ ਤਰ੍ਹਾਂ ਦਾ ਬਿਆਨ ਰਾਹੁਲ ਗਾਂਧੀ ਨੇ ਸਿੱਖ ਭਾਈਚਾਰੇ ਤੇ ਦਿੱਤਾ ਹੈ ਅਮਰੀਕਾ 'ਚ, ਉਸ ਤੋਂ ਬਾਅਦ bjp ਲਗਾਤਾਰ ਰਾਹੁਲ ਗਾਂਧੀ ਦੇ ਉਸ ਬਿਆਨ ਦੀ ਨਿੰਦਾ ਕਰ ਰਹੀ ਹੈ। ਹਾਲਾਂਕਿ ਜਿਹੜਾ ਰਾਹੁਲ ਗਾਂਧੀ ਦਾ ਬਿਆਨ ਸੀ, ਰਾਹੁਲ ਗਾਂਧੀ ਵੀ ਚੰਗੀ ਤਰ੍ਹਾਂ ਸਮਝਾ ਨਹੀਂ ਸਕੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ, ਪਰ bjp ਨੇ ਇਹਨੂੰ ਵੱਡਾ ਮੁੱਦਾ ਬਣਾ ਲਿਆ, ਜਿਸ ਤੋਂ ਬਾਅਦ congress ਦੇ ਤਮਾਮ ਵੱਡੇ ਵੱਡੇ ਲੀਡਰ ਰਾਹੁਲ ਗਾਂਧੀ ਦੇ ਡਿਫੈਂਸ ਦੇ ਵਿੱਚ ਨੇ ਔਰ ਇਸੇ ਕਰਕੇ ਉਹ ਸਮਝਾ ਰਹੇ ਨੇ ਕਿ ਰਾਹੁਲ ਗਾਂਧੀ ਦੇ ਕਹਿਣ ਦਾ ਮਤਲਬ ਕੀ ਸੀ। ਰਾਜਾ ਵੜਿੰਗ ਨੇ ਵੀ 2-3 ਦਿਨ ਪਹਿਲਾਂ ਕਾਰ 'ਚ ਚਲਦੇ ਚਲਦੇ ਇੱਕ ਵੀਡੀਓ ਬਣਾ ਕੇ ਸਮਝਾਇਆ ਕਿ ਰਾਹੁਲ ਗਾਂਧੀ ਦੇ ਬਿਆਨ ਦਾ ਮਤਲਬ ਕੀ ਹੈ। ਇਹ ਵੀ ਕਿਹਾ ਰਾਹੁਲ ਗਾਂਧੀ ਬਾਰੇ ਰਾਜਾ ਵੜਿੰਗ ਨੇ ਕਿ ਅਸੀਂ ਚੂੜੀਆਂ ਨਹੀਂ ਪਾਈਆਂ, ਕੋਈ ਵੀ ਰਾਹੁਲ ਗਾਂਧੀ ਵੱਲ ਦੇਖੇਗਾ ਤੇ ਅਸੀਂ ਸਾਰੇ ਹੈਗੇ ਹਾਂ। ਇੱਕ ਤਰੀਕੇ ਨਾਲ ਉਹਨਾਂ ਨੇ ਜਵਾਬ ਦਿੱਤਾ ਆਪਣੇ ਆਪਣੇ ਤਰੀਕੇ ਨਾਲ। ਹੁਣ ਚਰਨਜੀਤ ਚੰਨੀ ਨੇ ਜਦੋਂ ਆਪਰੇਸ਼ਨ ਬਲੂ ਸਟਾਰ ਦੇ ਲਈ bjp ਤੋਂ ਮਾਫੀ ਮੰਗਣ ਲਈ ਕਿਹਾ ਤੇ ਹਰਜੀਤ ਗਰੇਵਾਲ ਉਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਲਾਲ ਕ੍ਰਿਸ਼ਨ ਅਡਵਾਨੀ ਉਹਨਾਂ ਦੀ ਕਿਤਾਬ ਮੈਂ ਪੜ੍ਹੀ ਹੈ, ਜਿਸ ਬਾਰੇ ਕਿਹਾ ਜਾ ਰਿਹਾ ਕਿ ਉਹਨਾਂ ਨੇ ਆਪਣੀ ਕਿਤਾਬ 'ਚ ਲਿਖਿਆ ਸੀ ਕਿ ਦਬਾਅ ਪਾਇਆ ਸੀ congress ਤੇ। ਹਰਜੀਤ ਗਰੇਵਾਲ ਕਹਿੰਦੇ ਕਿਤੇ ਵੀ ਉਸ ਕਿਤਾਬ 'ਚ ਕੋਈ ਜ਼ਿਕਰ ਨਹੀਂ ਹੈ। ਉਹ ਕਹਿੰਦੇ ਉਸ ਵੇਲੇ ਸਮੇਂ ਦੀ ਨਜ਼ਾਕਤ ਸੀ, ਉਸ ਵੇਲੇ ਬਹੁਤ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਉਹਨਾਂ ਨੂੰ ਕੰਟਰੋਲ ਕਰਨ ਦਾ ਦਬਾਅ ਪਾ ਰਹੀਆਂ ਸੀ। ਇੱਕ ਤਰੀਕੇ ਨਾਲ ਹਰਜੀਤ ਗਰੇਵਾਲ ਨੇ ਇਨਕਾਰ ਕੀਤਾ ਕਿ bjp ਨੇ ਜਾਂ ਲਾਲ ਕ੍ਰਿਸ਼ਨ ਅਡਵਾਨੀ ਨੇ ਕਿਸੇ ਤਰ੍ਹਾਂ ਦਾ ਦਬਾਅ ਪਾਇਆ ਸੀ। ਸੋ ਚਰਨਜੀਤ ਚੰਨੀ ਉਹਨਾਂ ਦੀ ਗੱਲ ਤਾਂ ਮੀਡੀਆ ਦੇ ਵਿੱਚ ਸਾਰਿਆਂ ਨੇ ਸੁਣੀ ਹੈ, ਹਰਜੀਤ ਗਰੇਵਾਲ ਉਹਨਾਂ ਦਾ ਪੱਖ ਇੱਕ ਵਾਰ ਜ਼ਰੂਰ ਸੁਣੀਏ, ਪਰ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਚਰਨਜੀਤ ਚੰਨੀ ਨੇ ਇੱਕ ਨਵਾਂ ਮੁੱਦਾ ਛੇੜ ਦਿੱਤਾ ਔਰ ਆਉਂਦੇ ਸਮੇਂ 'ਚ ਇਸ ਮੁੱਦੇ ਤੇ ਸਿਆਸਤ ਹੋਰ ਜ਼ਿਆਦਾ ਭਖੇਗੀ। ਜਦੋਂ ਜਦੋਂ bjp congress ਨੂੰ 84 ਕਤਲੇਆਮ ਲਈ ਨਿੰਦੇਗੀ ਜਾਂ ਆਪਰੇਸ਼ਨ ਬਲੂ ਸਟਾਰ ਦੇ ਲਈ ਨਿੰਦੇਗੀ ਤੇ ਚਰਨਜੀਤ ਚੰਨੀ ਔਰ ਪ੍ਰਤਾਪ ਸਿੰਘ ਬਾਜਵਾ ਵਰਗੇ ਲੀਡਰ bjp ਤੋਂ ਮਾਫੀ ਦੀ ਮੰਗ ਕਰ ਸਕਦੇ ਨੇ। ਸੋ ਇਹ ਸਿਆਸਤ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲ ਸਕਦੀ ਹੈ।
ਜਿਹੜੀ ਕਿਤਾਬ ਦੀ ਗੱਲ ਕਰਦੇ ਆ ਅਡਵਾਨੀ ਜੀ ਦੀ ਕਿ ਉਹਦੇ 'ਚ ਲਿਖਿਆ ਹੋਇਆ, ਇਹਨਾਂ ਨੇ ਕਿਹਾ ਜਿਹੜਾ ਕਿਹੜਾ ਪੇਜ ਪਾਰਟ 7 ਆ ਨਾ ਉਹਦਾ, ਪਾਰਟ 4, ਪਾਰਟ 4 ਤੇ ਪੇਜ 7, ਮੈਂ ਸਾਰਾ ਲਿਖ ਕੇ ਵੀ ਲਿਆਂਦਾ। ਹਾਂਜੀ, ਸੱਤਵੇਂ ਚੈਪਟਰ 'ਚ ਪਾਰਟ 4, ਠੀਕ ਹੈ, ਉਹਦੇ 'ਚ ਉਹਨਾਂ ਨੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਅਸੀਂ ਤੇ ਇਹ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ, ਮੈਂ ਸਮਝਦਾ ਕਿ ਆ ਜਿਹੜੀ ਕਿਤਾਬ ਕਤੂਬ ਵਾਲੀ ਗੱਲ ਹੈ ਤਾਂ ਝੂਠੀ ਹੈ। ਇਹਨਾਂ ਨੂੰ ਕਹੋ ਲਿਆਓ ਬੁੱਕ ਕਿੱਥੇ ਆ, ਤੁਸੀਂ ਤਾਂ ਆਪ ਇੰਟੈਲੈਕਚੁਅਲ ਹੋ, ਸਾਰੇ ਪੜ੍ਹ ਲਓਗੇ ਲੈ ਕੇ। ਇਹਨਾਂ ਨੂੰ ਕਹੋ ਲਿਆਓ, ਦਿਖਾਓ ਕਿੱਥੇ ਲਿਖਿਆ ਕਿ ਅਕਾਲ ਤਖਤ ਸਾਹਿਬ ਤੇ ਹਮਲਾ ਕਰਦੇ ਹੋ, ਢਹਿ ਢੇਰੀ ਕਰਦੇ ਹੋ, ਦਰਬਾਰ ਸਾਹਿਬ ਤੇ ਹਮਲਾ ਕਰਦੇ ਹੋ, ਗੋਲੀਆਂ ਮਾਰਦੇ ਹੋ।
ਉਹ ਬੁੱਕ, ਉਸੇ ਬੁੱਕ ਦਾ ਦੱਸ ਰਿਹਾ ਜੀ, ਉਸੇ ਬੁੱਕ ਦੀ ਮੈਂ ਗੱਲ ਕਰ ਰਿਹਾ। ਮੈਂ ਬਕਾਇਦਾ ਅਸੀਂ ਪੜ੍ਹ ਕੇ ਹੀ ਗੱਲ ਕੀਤੀ ਰਾਤ।
dalla ਜੀ, ਅਰਵਿੰਦ kejariwal ਨੇ ਦਿੱਲੀ ਦੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਜੋ ਹੈ ਫੈਸਲਾ ਕੀਤਾ ਹੈ। ਤੁਹਾਡੇ ਮੁਤਾਬਿਕ ਇਸ ਫੈਸਲੇ ਨੂੰ ਪਹਿਲਾਂ ਤਾਂ ਕਿਵੇਂ ਦੇਖਿਆ ਜਾਏ? ਦੂਸਰਾ, ਦਿੱਲੀ ਦਾ ਅਗਲਾ ਮੁੱਖ ਮੰਤਰੀ ਕੌਣ ਹੋ ਸਕਦਾ ਹੈ? ਤੇ ਜਿਹੜਾ ਇਹ ਅਰਵਿੰਦ kejariwal ਦਾ ਇਹ ਫੈਸਲਾ ਹੈ, ਉਹਨਾਂ ਨੇ ਆਖਿਰ ਇਹ ਫੈਸਲਾ ਕਿਉਂ ਲਿਆ? ਤੇ ਨਾਲ ਹੀ ਜੇ ਆਪਾਂ ਹਰਿਆਣਾ ਦੀਆਂ ਚੋਣਾਂ ਨੂੰ ਵੀ ਜੋੜ ਕੇ ਵੇਖੀਏ ਤਾਂ ਹਰਿਆਣਾ ਦੀਆਂ ਚੋਣਾਂ ਦੇ ਉੱਪਰ ਅਰਵਿੰਦ kejariwal ਦਾ ਇਹ ਫੈਸਲਾ ਕਿਸ ਤਰ੍ਹਾਂ ਦਾ ਅਸਰ ਪਾ ਸਕਦਾ ਹੈ? ਜ਼ਰੂਰ ਇਸ ਉੱਪਰ ਵੀ ਗੱਲ ਸਾਂਝੀ ਕਰਿਓ।
ਦੇਖੋ, ਦਿੱਲੀ ਦੀ ਸਿਆਸਤ ਇੱਕ ਵਾਰ ਫੇਰ ਗਰਮਾ ਗਈ ਹੈ। 7-8 ਫਰਵਰੀ ਨੂੰ, 7 ਫਰਵਰੀ ਨੂੰ 2020 ਨੂੰ ਵੋਟਾਂ ਪਈਆਂ ਸੀ ਦਿੱਲੀ ਦੇ ਵਿੱਚ, ਜਦੋਂ ਦਿੱਲੀ ਦੀ ਵਿਧਾਨ ਸਭਾ ਚੁਣੀ ਗਈ। 62 ਸੀਟਾਂ 2019 ਦੇ ਵਿੱਚ ਜਿੱਤੀ ਸੀ aam aadmi ਪਾਰਟੀ, 8 ਸੀਟਾਂ ਜਿੱਤੀ ਸੀ bjp ਔਰ congress 0 ਤੇ ਸੀ। ਇਸ ਤੋਂ ਪਹਿਲਾਂ 2015 ਚ ਵੋਟਾਂ ਪਈਆਂ, ਉਦੋਂ 67 ਸੀਟਾਂ ਜਿੱਤੀ ਸੀ aam aadmi ਪਾਰਟੀ ਔਰ ਸਿਰਫ 3 ਸੀਟਾਂ bjp ਦੇ ਹਿੱਸੇ ਆਈਆਂ। ਸੋ ਹੁਣ ਅਰਵਿੰਦ kejariwal ਨੇ ਜੇਲ੍ਹ ਚੋਂ ਬਾਹਰ ਨਿਕਲਦਿਆਂ ਹੀ ਕੱਲ ਸ਼੍ਰੀ ਹਨੂਮਾਨ ਮੰਦਿਰ ਗਏ, ਉੱਥੇ ਪੂਜਾ ਅਰਚਨਾ ਕੀਤੀ ਔਰ ਉਸ ਤੋਂ ਬਾਅਦ ਜਿਹੜਾ ਵਰਕਰਾਂ ਦਾ ਸੰਮੇਲਨ ਸੀ ਆਪਣੀ ਪਾਰਟੀ ਦੇ ਦਫ਼ਤਰ 'ਚੋਂ ਵਰਕਰਾਂ ਨੂੰ ਸੰਬੋਧਨ ਕਰ ਰਹੇ ਸੀ। ਅਰਵਿੰਦ kejariwal ਕਹਿੰਦੇ ਕਿ ਮੈਂ ਅਸਤੀਫਾ ਦਊਂਗਾ 2 ਦਿਨ ਬਾਅਦ ਔਰ ਦਿੱਲੀ ਦੇ ਲੋਕਾਂ 'ਚ ਘਰ ਘਰ ਜਾਊਂਗਾ, ਮੈਂ ਔਰ ਮਨੀਸ਼ ਸਿਸੋਦੀਆ, ਔਰ ਅਸੀਂ ਦਿੱਲੀ ਦੇ ਲੋਕਾਂ ਨੂੰ ਕਵਾਂਗੇ ਕਿ ਵੋਟਾਂ ਆਉਣ ਵਾਲੀਆਂ ਨੇ, ਅਗਰ ਤੁਹਾਨੂੰ ਲੱਗਦਾ ਹੈ ਮੈਂ ਇਮਾਨਦਾਰ ਹਾਂ ਤੇ ਵੋਟ ਪਾਓ। ਸੋ ਅਰਵਿੰਦ kejariwal ਇਸ ਗੱਲ ਨੂੰ ਮੁੱਦਾ ਬਣਾ ਕੇ ਅਸਤੀਫਾ ਦੇ ਗਏ। ਬਹੁਤ ਸਾਰੇ ਲੋਕ ਅਰਵਿੰਦ kejariwal ਦੇ ਇਸ ਫੈਸਲੇ ਨੂੰ ਇੱਕ ਸਿਆਸੀ ਪੈਂਤੜੇ ਦੇ ਤੌਰ ਤੇ ਦੇਖ ਰਹੇ ਨੇ ਔਰ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਅਰਵਿੰਦ kejariwal ਨੇ ਭਾਵਨਾਵਾਂ ਦੇ ਵਿੱਚ ਬਹਿ ਕੇ ਇਹ ਫੈਸਲਾ ਲਿਆ, ਕਿਉਂਕਿ ਅਰਵਿੰਦ kejariwal ਹਮੇਸ਼ਾ ਇਮਾਨਦਾਰੀ ਦੀ ਸਿਆਸਤ ਦਾ ਦਾਅਵਾ ਕਰਦੇ ਰਹੇ ਨੇ ਔਰ ਅਗਰ ਉਹਨਾਂ ਦੇ ਉੱਤੇ ਐਕਸਾਈਜ਼ ਮਾਮਲੇ ਦੇ ਵਿੱਚ ਜਾਂ ਸ਼ਰਾਬ ਘੁਟਾਲੇ ਦੇ ਇਲਜ਼ਾਮ ਲੱਗੇ ਨੇ ਤੇ ਉਹ ਚਾਹੁੰਦੇ ਨੇ ਕਿ ਉਹ ਲੋਕਾਂ 'ਚ ਜਾਣ, ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕ ਉਹਨਾਂ ਦੇ ਨਾਲ ਖੜੇ ਨੇ ਜਾਂ ਨਹੀਂ, ਉਹ ਇਸੇ ਮੁੱਦੇ ਤੇ ਵੋਟ ਮੰਗਣ। ਦੇਖਿਆ ਜਾਵੇ ਤੇ ਬਹੁਤ ਸਾਰੇ ਲੋਕ ਇਸ ਨੂੰ ਅਰਵਿੰਦ kejariwal ਦਾ ਮਾਸਟਰ ਸਟ੍ਰੋਕ ਵੀ ਕਹਿੰਦੇ ਨੇ। ਅਗਲੇ ਸਾਲ ਫਰਵਰੀ 'ਚ ਵੋਟਾਂ ਹੋਣੀਆਂ ਨੇ। ਅਰਵਿੰਦ kejariwal ਕਹਿੰਦੇ ਸਰਕਾਰ ਨਵੰਬਰ ਜਾਂ ਦਸੰਬਰ 'ਚ ਮਹਾਰਾਸ਼ਟਰ ਦੀਆਂ ਵੋਟਾਂ ਦੇ ਨਾਲ ਹੀ ਦਿੱਲੀ ਦੀਆਂ ਚੋਣਾਂ ਕਰਾਵੇ। ਸੋ ਅਰਵਿੰਦ kejariwal ਚਾਹੁੰਦੇ ਨੇ ਕਿ ਜਲਦ ਤੋਂ ਜਲਦ ਵੋਟਾਂ ਹੋਣ। ਉਂਝ ਅਰਵਿੰਦ kejariwal ਦੇ 2 ਦਿਨਾਂ ਬਾਅਦ ਅਸਤੀਫਾ ਦੇਣ ਤੋਂ ਬਾਅਦ ਦਿੱਲੀ ਦਾ ਨਵਾਂ ਮੁੱਖ ਮੰਤਰੀ ਕੌਣ ਹੋਏਗਾ? ਮਨੀਸ਼ ਸਿਸੋਦੀਆ ਨੂੰ ਵੀ ਉਹਨਾਂ ਨੇ ਇਸ ਦੌੜ ਚੋਂ ਬਾਹਰ ਕੱਢ ਲਿਆ। ਉਹਨਾਂ ਨੇ ਕਿਹਾ ਕਿ ਮੈਂ ਔਰ ਮਨੀਸ਼ ਸਿਸੋਦੀਆ ਲੋਕਾਂ 'ਚ ਜਾਵਾਂਗੇ, ਘਰ ਘਰ ਜਾਵਾਂਗੇ ਔਰ ਜੇ ਲੋਕ ਸਾਨੂੰ ਇਮਾਨਦਾਰ ਮੰਨਦੇ ਨੇ ਤੇ ਸਾਨੂੰ ਵੋਟਾਂ ਪਾਉਣ, ਮੈਂ ਫੇਰ ਹੀ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਦਫ਼ਤਰ ਜਾਵਾਂਗਾ। ਉਹਨਾਂ ਨੇ ਇਹ ਤਰਕ ਹੈ ਜਿਹੜਾ ਇਹ ਦਿੱਤਾ ਹੈ।
ਹੁਣ ਸਵਾਲ ਇਹ ਹੈ ਕਿ ਅਗਲਾ ਮੁੱਖ ਮੰਤਰੀ ਕੌਣ ਹੋਏਗਾ? ਬਹੁਤ ਸੰਭਾਵਨਾ ਹੈ ਕਿ aam aadmi ਪਾਰਟੀ ਦੇ ਵਿੱਚ ਅਰਵਿੰਦ kejariwal ਔਰ ਮਨੀਸ਼ ਸਿਸੋਦੀਆ ਦੇ ਜਿਹੜੇ ਨਜ਼ਦੀਕੀ ਮੰਤਰੀ ਨੇ, ਜਿਹੜੇ ਵੀ ਮੰਤਰੀ ਨੇ aam aadmi ਪਾਰਟੀ ਦੇ ਵਿੱਚ, ਉਹਨਾਂ ਮੰਤਰੀਆਂ ਦੇ ਵਿੱਚੋਂ ਹੀ ਕਿਸੇ ਨੂੰ ਬਤੌਰ ਮੁੱਖ ਮੰਤਰੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਇਹਦੀ ਬਹੁਤ ਜ਼ਿਆਦਾ ਸੰਭਾਵਨਾ ਹੈ। ਉਂਝ ਵਿਧਾਇਕ ਦਲ ਦੀ meeting ਹੈ, ਜਿਹਦੇ ਵਿੱਚ ਸਾਰੇ ਵਿਧਾਇਕ, ਜਿਹੜੇ ਇੱਕ ਅੱਧੇ ਵਿਧਾਇਕ ਨੇ aam aadmi ਪਾਰਟੀ ਛੱਡੀ, ਉਸ ਤੋਂ ਬਿਨਾਂ ਬਾਕੀ ਸਾਰੇ ਵਿਧਾਇਕ ਨੇ ਜਿਹੜੇ ਵਿਧਾਇਕ ਦਲ ਦੀ meeting ਦੇ ਵਿੱਚ ਆਪਣਾ ਲੀਡਰ ਆਫ the house ਚੁਣਨਗੇ। ਜਿਹੜਾ ਲੀਡਰ ਆਫ the house ਹੁੰਦਾ ਹੈ, ਉਹੀ ਮੁੱਖ ਮੰਤਰੀ ਦੇ ਤੌਰ ਤੇ ਜਾਂ ਮੁੱਖ ਮੰਤਰੀ ਲੀਡਰ ਆਫ the house ਹੁੰਦਾ। ਸੋ ਵਿਧਾਇਕ ਦਲ ਦਾ ਲੀਡਰ ਚੁਣਨਗੇ ਔਰ ਵਿਧਾਇਕ ਦਲ ਦਾ ਲੀਡਰ ਹੀ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਸਹੁੰ ਚੱਕੇਗਾ। ਸੋ ਆਪਣੇ ਪਾਰਟੀ ਦੇ ਕਿਸੇ ਵਿਸ਼ਵਾਸ ਪਾਤਰ ਨੂੰ ਉਹ ਮੁੱਖ ਮੰਤਰੀ ਦੇ ਤੌਰ ਤੇ delhi ਦੇ ਅੱਗੇ ਵਧਾ ਸਕਦੇ ਨੇ ਅਰਵਿੰਦ kejariwal. ਔਰ ਉਹਨਾਂ ਦੇ ਇਸ ਫੈਸਲੇ ਦਾ ਹਰਿਆਣਾ ਦੀਆਂ ਚੋਣਾਂ ਤੇ ਵੀ ਵੱਡਾ ਅਸਰ ਪੈਣ ਦੀ ਸੰਭਾਵਨਾ ਹੈ, ਕਿਉਂਕਿ 5 ਅਕਤੂਬਰ ਨੂੰ ਹਰਿਆਣੇ ਦੇ ਵਿੱਚ ਵੋਟਾਂ ਨੇ ਔਰ ਅਰਵਿੰਦ kejariwal ਅਸਤੀਫਾ ਦੇ ਕੇ ਇਹ ਗੱਲ ਦੁਹਰਾਉਣਗੇ ਕਿ ਮੈਂ ਇਮਾਨਦਾਰ ਸੀ, ਅਗਰ ਮੇਰੇ ਤੇ ਸਵਾਲ ਖੜ੍ਹੇ ਹੋਏ ਨੇ ਤੇ ਮੈਂ ਅਸਤੀਫਾ ਦੇ ਕੇ ਲੋਕਾਂ 'ਚ ਆਇਆ। ਸੋ ਹਰਿਆਣੇ ਦੀ ਸਿਆਸਤ ਨੂੰ ਸਮਝਣ ਵਾਲੇ ਲੋਕਾਂ ਦਾ ਮੰਨਣਾ ਹੈ ਕਿ ਹਰਿਆਣੇ 'ਚ ਵੀ ਇਸ ਗੱਲ ਦਾ ਫਰਕ ਪਏਗਾ, ਕਿਉਂਕਿ bjp ਔਰ ਅਰਵਿੰਦ kejariwal ਦੇ ਵਿੱਚ ਜਿਹੜਾ ਵਿਰੋਧ ਹੈ ਉਹ ਹਰਿਆਣੇ ਦੀਆਂ ਵੋਟਾਂ 'ਚ ਇੱਕ ਮੁੱਦਾ ਬਣ ਸਕਦਾ ਹੈ, ਕਿਉਂਕਿ ਅਰਵਿੰਦ kejariwal ਮੂਲ ਰੂਪ ਦੇ ਵਿੱਚ ਹਰਿਆਣੇ ਦੇ ਵਸਨੀਕ ਨੇ। ਇਸ ਕਰਕੇ ਹਰਿਆਣੇ 'ਚ ਵੀ ਥਾਂ ਥਾਂ ਅਰਵਿੰਦ kejariwal ਜਾ ਕੇ bjp ਦੇ ਖਿਲਾਫ ਆਪਣਾ ਵਿਰੋਧ ਕਰਨਗੇ। ਸੋ ਇਹ aam aadmi ਪਾਰਟੀ ਦਾ ਵੋਟ ਪਰਸੈਂਟੇਜ ਹੈ ਜਿਹੜਾ, ਉਹ ਚਾਹੇ ਕਿੰਨਾ ਵੀ ਵਧੇ, ਅਰਵਿੰਦ kejariwal ਦੇ ਜੇਲ੍ਹ 'ਚੋਂ ਵਾਪਸ ਆਉਣ ਨਾਲ, ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਨਾਲ ਅਰਵਿੰਦ kejariwal ਔਰ aam aadmi ਪਾਰਟੀ ਨੂੰ ਫਾਇਦਾ ਹਰਿਆਣੇ ਦੀਆਂ ਚੋਣਾਂ 'ਚ ਵੀ ਹੋਏਗਾ, ਪਰ ਉਹ ਕਿੰਨਾ ਹੋਏਗਾ ਇਹਦੇ ਬਾਰੇ ਕੁਝ ਠੀਕ ਠੀਕ ਨਹੀਂ ਕਿਹਾ ਜਾ ਸਕਦਾ। ਪਰ ਹਰਿਆਣੇ ਦੀਆਂ ਚੋਣਾਂ ਨੂੰ ਅਰਵਿੰਦ kejariwal ਨੇ ਦਿਲਚਸਪ ਬਣਾਤਾ ਹੈ।
ਦਾ ਦਿਲ ਅੱਜ ਅਰਵਿੰਦ kejariwal ਜੀ ਨੇ ਦਿਖਾਇਆ ਗਾ। ਬਹੁਤ ਵੱਡੀ ਤਿਆਗ ਦੀ ਭਾਵਨਾ ਅਰਵਿੰਦ kejariwal ਜੀ ਨੇ ਦਿਖਾਈ ਆ ਕਿ ਮੇਰੇ ਉੱਪਰ ਭਾਰਤੀ ਜਨਤਾ ਪਾਰਟੀ ਨੇ ਝੂਠੇ ਕੇਸ ਦੋਸ਼ ਲਾਏ ਨੇਗੇ, ਸ਼ੜਯੰਤਰ ਰਚਿਆ, ਇੱਕ ਝੂਠੀ ਕਹਾਣੀ ਬਣਾ ਕੇ ਭਾਰਤੀ ਜਨਤਾ ਪਾਰਟੀ ਨੇ ਕੇਸ ਬਣਾਇਆ ਗਿਆ। ਉਸ ਕੇਸ ਦੇ ਅੰਦਰ ਦੇਸ਼ ਜਾਣਦਾ ਹੈਗਾ ਕਿ ਅਰਵਿੰਦ kejariwal ਜੀ ਪਾਕ ਸਾਫ਼ ਨੇ। ਅਰਵਿੰਦ kejariwal ਦੀ ਛਵੀ ਨੂੰ ਕਿ ਇੱਕ ਇਮਾਨਦਾਰ ਵਿਅਕਤੀ ਅਰਵਿੰਦ kejariwal ਜੀ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਬਹੁਤਾ ਸਮਾਂ delhi ਦੀਆਂ ਝੁੱਗੀਆਂ ਝੌਂਪੜੀਆਂ 'ਚ ਬਿਤਾਇਆ, delhi 'ਚ IRS ਅਫਸਰ ਹੁੰਦੇ ਹੋਏ, ਕਮਿਸ਼ਨਰ ਹੁੰਦੇ ਹੋਏ ਰਿਜ਼ਾਈਨ ਦੇ ਕੇ ਉਹ delhi ਦੇ ਲੋਕਾਂ ਦੇ ਝੁੱਗੀਆਂ ਝੌਂਪੜੀਆਂ 'ਚ ਰਹਿ ਕੇ ਉਹਨਾਂ ਨੇ ਦੇਖਿਆ, ਤਾਂ ਉਸ ਤੋਂ ਬਾਅਦ ਉਹ ਸਿਆਸਤ ਦੇ ਵਿੱਚ ਆਏ ਨੇ। ਸੋ ਮੈਂ ਸਮਝਦਾ ਬਹੁਤ ਵੱਡੀ ਇਹ ਅੱਜ ਉਹਨਾਂ ਨੇ ਸਟੈਪ ਚੱਕਿਆ ਹੈਗਾ। ਸੋ ਇਹਦੇ ਨਾਲ delhi ਦੇ ਲੋਕਾਂ ਦਾ ਹੌਸਲਾ ਵਧੂਗਾ ਔਰ aam aadmi ਪਾਰਟੀ ਬਿਲਕੁਲ ਯਕੀਨ ਆ, 100% ਯਕੀਨ ਆ ਕਿ aam aadmi ਪਾਰਟੀ ਜਿਹੜੀ ਆ ਉਹ 70 ਦੀਆਂ 70 ਸੀਟਾਂ ਜਿੱਤ ਕੇ delhi ਉੱਤੇ ਦੁਬਾਰਾ ਅਰਵਿੰਦ kejariwal ਜੀ ਮੁੱਖ ਮੰਤਰੀ ਬਣਨਗੇ।
ਭਾਰਤ ਦੇਸ਼ ਦੀ ਰਾਜਨੀਤੀ ਵਿੱਚ ਇਹ ਇੱਕ ਬੜਾ ਕ੍ਰਾਂਤੀਕਾਰੀ ਫੈਸਲਾ ਹੈ। ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਇਸ ਤਰੀਕੇ ਦਾ ਫੈਸਲਾ ਜਿਹੜਾ ਕਦੀ ਨਹੀਂ ਦਿੱਤਾ ਤੇ ਲਗਾਤਾਰ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਗਿਆ, ਸਾਰੀ ਸੀਨੀਅਰ ਲੀਡਰਸ਼ਿਪ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ, ਇਸ ਲਈ ਕਿ aam aadmi ਪਾਰਟੀ ਨੂੰ ਤੋੜ ਦਿੱਤਾ ਜਾਵੇ। ਅਸਤੀਫਾ ਮੰਗਿਆ ਗਿਆ, ਪਰ ਉਹਨਾਂ ਨੇ ਜੇਲ੍ਹ ਦੇ ਵਿੱਚ ਹਾਰ ਨਹੀਂ ਮੰਨੀ। ਅੱਜ ਬਾਹਰ ਆ ਕੇ ਜਦੋਂ ਲਗਾਤਾਰ ਆਪੋਜੀਸ਼ਨ ਉਹਨਾਂ ਤੇ ਇਲਜ਼ਾਮ ਲਗਾ ਰਹੀ ਹੈ, ਏਜੰਸੀਆਂ ਨੂੰ ਪਿੱਛੇ ਛੱਡਿਆ ਹੋਇਆ, ਤਾਂ ਅੱਜ ਉਹਨਾਂ ਨੇ ਲੋਕਾਂ ਸਾਹਮਣੇ ਅਗਨੀ ਪ੍ਰੀਖਿਆ ਦੇਣ ਦਾ ਫੈਸਲਾ ਕੀਤਾ ਕਿ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਤੇ ਸਾਨੂੰ ਜ਼ਮਾਨਤ ਦੇ ਦਿੱਤੀ ਹੈ, ਪਰ ਹੁਣ ਜਿਹੜੀ ਲੋਕਾਂ ਦੀ ਅਦਾਲਤ ਹੈ, ਪਰਮਾਤਮਾ ਦੀ ਅਦਾਲਤ ਹੈ, ਮੈਂ ਉਹਨਾਂ ਮੂਹਰੇ ਅਗਨੀ ਪ੍ਰੀਖਿਆ ਦੇਣਾ ਚਾਹੁੰਦਾ ਵੀ ਮੈਨੂੰ ਤੁਸੀਂ ਦੱਸੋ ਮੈਂ ਸਹੀ ਹਾਂ ਜਾਂ ਗਲਤ ਹਾਂ, ਮੈਂ ਗੁਨਾਹਗਾਰ ਹਾਂ ਜਾਂ ਮੈਂ ਇਮਾਨਦਾਰ ਹਾਂ। ਅੱਗੇ ਦਿੱਲੀ ਦੀਆਂ ਚੋਣਾਂ ਹੋਣੀਆਂ ਨੇ, ਮੈਂ 2 ਦਿਨਾਂ ਬਾਅਦ ਅਸਤੀਫਾ ਦੇ ਰਿਹਾ, ਮੈਂ ਦੁਬਾਰਾ ਮੁੱਖ ਮੰਤਰੀ ਦੀ ਕੁਰਸੀ ਤੇ ਉਦੋਂ ਹੀ ਬੈਠਣਾ ਜਦੋਂ ਲੋਕ ਮੈਨੂੰ ਫਤਵਾ ਦੇਣਗੇ ਦੁਬਾਰਾ। ਤੇ ਮੈਨੂੰ ਲੱਗਦਾ ਵੀ ਦਿੱਲੀ ਦੇ ਲੋਕ ਦੁਬਾਰਾ ਇਤਿਹਾਸ ਰਚਣ ਲਈ ਤਿਆਰ ਨੇ।
dalla ਜੀ, ਲਗਾਤਾਰ ਚਰਚਾਵਾਂ ਨੇ ਕਿ ਦੇਸ਼ ਦੇ ਵਿੱਚ ਇੱਕ ਦੇਸ਼ ਇੱਕ ਚੋਣਾਂ ਦਾ ਜਿਹੜਾ ਫਾਰਮੂਲਾ ਹੈ 2029 ਤੋਂ ਲਾਗੂ ਕਰਨ ਦੀ ਜਿਹੜੀ ਯੋਜਨਾ ਬਣ ਰਹੀ ਹੈ। ਸੋ ਇਸ ਨੂੰ ਲੈ ਕੇ ਕੀ ਦੇਖਿਆ ਜਾਵੇ ਕਿ ਕੀ bjp ਇਸ ਵਾਰੀ ਜੋ ਹੈ ਪਾਰਲੀਮੈਂਟ ਵਿੱਚ ਇਸ ਬਾਰੇ ਬਿੱਲ ਲਿਆ ਸਕਦੀ ਹੈ? ਤੁਹਾਡਾ ਨਜ਼ਰੀਆ ਕੀ ਹੈ? ਤੇ ਇਸ ਫਾਰਮੂਲੇ ਨੂੰ ਅਗਰ ਅਸੀਂ ਦੇਖੀਏ, ਲਗਾਤਾਰ ਇਸ ਉੱਪਰ ਚਰਚਾਵਾਂ ਬੁੱਧੀਜੀਵੀਆਂ ਵੱਲੋਂ ਵੀ ਹੋ ਰਹੀਆਂ ਨੇ, ਸਿਆਸੀ ਧਿਰਾਂ ਵੱਲੋਂ ਵੀ ਹੋ ਰਹੀਆਂ ਨੇ। ਇੱਕ ਦੇਸ਼ ਇੱਕ ਚੋਣ ਦਾ ਫਾਰਮੂਲਾ ਤੇ 2029 ਵਿੱਚ ਇਸ ਨੂੰ ਲਾਗੂ ਕਰਨ ਦੀਆਂ ਜਿਹੜੀ ਯੋਜਨਾ ਬਣ ਰਹੀ ਹੈ, ਓਵਰਆਲ ਇਸ ਪੂਰੇ ਮਾਮਲੇ ਦੇ ਉੱਪਰ ਜ਼ਰੂਰ ਤੁਸੀਂ ਆਪਣਾ ਨਜ਼ਰੀਆ ਸਾਂਝਾ ਕਰਿਓ।
ਦੇਖੋ, ਇਹ ਸੂਤਰਾਂ ਦੇ ਹਵਾਲੇ ਦੇ ਨਾਲ ਮੀਡੀਆ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਚਰਚਾਵਾਂ ਆ ਰਹੀਆਂ ਨੇ ਸੰਭਾਵਨਾਵਾਂ ਦੇ ਮੱਦੇਨਜ਼ਰ ਕਿ ਭਾਰਤ ਦੀ ਸਰਕਾਰ 2029 ਤੋਂ ਪਹਿਲਾਂ ਲੋਕ ਸਭਾ ਦੇ ਵਿੱਚ ਔਰ ਰਾਜ ਸਭਾ ਦੇ ਵਿੱਚ ਇਹ ਬਿੱਲ ਪਾਸ ਕਰਾ ਸਕਦੀ ਹੈ ਕਿ 2029 'ਚ ਜਿਹੜੀਆਂ ਵੋਟਾਂ ਪੈਣ, ਉਹ ਇੱਕ ਮੁਲਕ ਇੱਕ ਵੋਟਾਂ ਦੇ ਏਜੰਡੇ ਤੇ ਪੈਣ। ਜਿਵੇਂ bjp ਦਾ ਦਾਅਵਾ ਹੈ ਕਿ ਇੱਕ ਦੇਸ਼ ਇੱਕ ਟੈਕਸ, ਹਾਲਾਂਕਿ ਅਜਿਹਾ ਨਹੀਂ ਹੈ। ਟੈਕਸ GST ਵੀ ਹੈ ਔਰ ਕਈ ਤਰ੍ਹਾਂ ਦੇ ਵੈਟ, ਹੋਰ ਤਰ੍ਹਾਂ ਦੀ ਟੈਕਸ ਪ੍ਰਣਾਲੀ ਵੀ ਹੈ, ਕਿਉਂਕਿ ਸਾਰੀਆਂ ਚੀਜ਼ਾਂ GST ਦੇ ਦਾਇਰੇ 'ਚ ਨਹੀਂ ਹੈ। ਪੈਟਰੋਲ ਤੇ ਡੀਜ਼ਲ GST ਦੇ ਦਾਇਰੇ 'ਚ ਨਹੀਂ ਹੈ। ਸੋ ਇਸ ਕਰਕੇ ਕਹਿਣ ਨੂੰ ਹੈ ਇੱਕ ਦੇਸ਼ ਇੱਕ ਟੈਕਸ, ਉਸੇ ਤਰ੍ਹਾਂ ਹੁਣ ਇੱਕ ਮੁਲਕ ਇੱਕ ਵੋਟਾਂ, ਹੁਣ ਇਹ ਵੀ ਕਹਿਣ ਨੂੰ ਹੈ, ਕਿਉਂਕਿ ਅਗਰ ਕਿਸੇ ਇੱਕ ਸੂਬੇ 'ਚ ਸਰਕਾਰ ਡਿੱਗ ਗਈ, ਕੀ ਉਹ ਸਰਕਾਰ ਉਸੇ ਵੇਲੇ ਉਹਦੀਆਂ ਵੋਟਾਂ ਦੁਬਾਰਾ ਪੈਣਗੀਆਂ? ਅਗਰ ਉਸੇ ਵੇਲੇ ਦੁਬਾਰਾ ਪੈਣਗੀਆਂ, ਇਹਦਾ ਮਤਲਬ ਹੈ ਅਗਲੀ ਵਾਰੀ ਫਿਰ ਉਹ 5 ਸਾਲ ਲਈ ਨਹੀਂ ਹੋਏਗੀ। ਇਸੇ ਤਰ੍ਹਾਂ ਇੱਕ ਦੇਸ਼ ਇੱਕ ਵੋਟਾਂ ਦਾ ਮਤਲਬ ਹੈ ਕਿ ਇੱਕੋ ਵਾਰੀ ਸਾਰੀਆਂ ਵੋਟਾਂ ਪੈਣਗੀਆਂ। 13 ਦਿਨਾਂ ਬਾਅਦ ਵੀ ਸਾਡੇ ਮੁਲਕ 'ਚ ਸਰਕਾਰ ਡਿੱਗੀ ਸੀ। ਅਗਰ ਸਰਕਾਰ ਡਿੱਗ ਜਾਂਦੀ ਹੈ 6 ਮਹੀਨਿਆਂ ਬਾਅਦ, ਕਿ 6 ਮਹੀਨੇ ਬਾਅਦ ਫਿਰ ਮੁਲਕ ਦੀਆਂ ਵਿਧਾਨ ਸਭਾਵਾਂ ਦੇ ਵਿੱਚ ਵੀ ਦੁਬਾਰਾ ਵੋਟਾਂ ਪੈਣਗੀਆਂ? ਸੋ ਬਹੁਤ ਸਾਰੇ ਸਵਾਲ ਨੇ ਜਿਹੜੇ ਲੋਕਾਂ ਦੇ ਜ਼ਿਹਨ ਦੇ ਵਿੱਚ ਨੇ, ਪਰ ਮੰਨਿਆ ਜਾ ਰਿਹਾ ਹੈ ਕਿ bjp 29 ਤੋਂ ਪਹਿਲਾਂ ਇਸ ਬਿੱਲ ਨੂੰ ਪਾਰਲੀਮੈਂਟ 'ਚ ਲਿਆ ਕੇ ਪਾਸ ਕਰਾਉਣਾ ਚਾਹੁੰਦੀ ਹੈ। ਪਰ ਜਿਹੜੀ ਅੱਜ ਦੀ ਸਥਿਤੀ ਹੈ, ਮੈਨੂੰ ਨਹੀਂ ਲੱਗਦਾ ਕਿ bjp ਅੱਜ ਇਸ ਸਥਿਤੀ 'ਚ ਹੈ ਕਿ ਉਹ ਲੋਕ ਸਭਾ ਜਾਂ ਰਾਜ ਸਭਾ ਦੇ ਵਿੱਚ ਇਸ ਤਰ੍ਹਾਂ ਦੇ ਬਿੱਲ ਨੂੰ ਪਾਸ ਕਰਵਾ ਸਕੇ, ਕਿਉਂਕਿ bjp ਦੀਆਂ ਸਹਿਯੋਗੀ ਪਾਰਟੀਆਂ ਜ਼ਰੂਰੀ ਨਹੀਂ ਕਿ ਉਹ ਵਿਧਾਨ ਸਭਾ ਦੇ ਵਿੱਚ ਆਪਣੀ ਸਰਕਾਰ ਡੇਗਣ ਨੂੰ ਤਿਆਰ ਹੋ ਜਾਣ ਜਾਂ ਉਹ ਇੱਕ ਵਾਰੀ ਇਹ ਬਿੱਲ ਪਾਸ ਕਰਾ ਕੇ ਆਉਣ ਵਾਲੇ ਸਮੇਂ ਲਈ ਕਿਸੇ ਤਰ੍ਹਾਂ ਦੀ ਨਵੀਂ ਦੁਚਿੱਤੀ ਦੀ ਸਥਿਤੀ 'ਚ ਫਸ ਜਾਣ। ਸੋ ਮੈਨੂੰ ਲੱਗਦਾ ਆਮ ਆਦਮੀ bjp ਦੀਆਂ ਜਿਹੜੀਆਂ ਸਹਿਯੋਗੀ ਪਾਰਟੀਆਂ ਨੇ, ਉਹ ਵੀ bjp ਦਾ ਸਾਥ ਨਹੀਂ ਦੇਣਗੀਆਂ। ਬਾਕੀ ਹਜੇ ਚਰਚਾਵਾਂ ਨੇ। ਜਦੋਂ ਇਸ ਬਿੱਲ ਦਾ ਖਰੜਾ ਪਾਰਲੀਮੈਂਟ 'ਚ ਆਉਂਦਾ ਹੈ ਜਾਂ ਪਬਲਿਕ ਡਿਬੇਟ ਹੁੰਦੀ ਹੈ, ਤੇ ਫਿਰ ਲੋਕਾਂ ਦੀ ਰਾਏ ਕੀ ਹੈ, ਪੋਲੀਟੀਕਲ ਪਾਰਟੀਆਂ ਦੀ ਰਾਏ ਕੀ ਹੈ, ਹੋਰ ਵਿਸਥਾਰ 'ਚ ਇਹਦੇ ਤੇ ਡਿਬੇਟ ਹਜੇ ਮੁਲਕ ਦੇ ਵਿੱਚ ਹੋ ਸਕਦੀ ਹੈ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੀ ਹੈ। ਅਸੀਂ ਹਰ ਕਿਸੇ ਦਾ ਪੱਖ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।